ਜਿਹੜੇ ਜਿਹੜੇ ਲੋਕ ਗਾਜਰਾਂ ਖਾਂਦੇ ਨੇ ਜਾਂ ਗਾਜਰਾਂ ਦੀ ਸਬਜ਼ੀ ਜਾਂ ਗਾਜਰਾਂ ਤੋਂ ਕੋਈ ਹੋਰ ਪ੍ਰੋਡਕਟ ਤਿਆਰ ਕਰਕੇ, ਉਹ ਹੋ ਜਾਣ ਸਾਵਧਾਨ, ਕਿਉਂਕਿ ਗਾਜਰ ਖਾਣ ਵਾਲਿਆਂ ਨੂੰ ਹਰੇਕ ਨੂੰ ਪਤਾ ਹੋਣਾ ਚਾਹੀਦਾ ਕਿ ਗਾਜਰਾਂ ਖਾਣ ਦੇ ਨਾਲ ਉਹਨਾਂ ਨੂੰ ਕੀ ਫਾਇਦਾ ਹੋ ਰਿਹਾ ਤੇ ਕੀ ਨੁਕਸਾਨ ਹੋ ਰਿਹਾ। ਸਭ ਤੋਂ ਪਹਿਲਾਂ ਆਪਾਂ ਫਾਇਦੇ ਦੀ ਗੱਲ ਕਰਦੇ ਹਾਂ। ਜਿਹੜੇ ਜਿਹੜੇ ਲੋਕ ਗਾਜਰਾਂ ਦੀ ਸਬਜ਼ੀ ਖਾਂਦੇ ਨੇ ਜਾਂ ਗਾਜਰਾਂ ਨੂੰ ਸਿੱਧਿਆਂ ਖਾਂਦੇ ਨੇ, ਕਿਉਂਕਿ ਗਾਜਰਾਂ ਜਿਹੜੀਆਂ ਨੇ ਅਲੱਗ-ਅਲੱਗ ਖੇਤਰ ਦੇ ਵਿੱਚ ਅਲੱਗ-ਅਲੱਗ ਰੰਗ ਦੀਆਂ ਪੈਦਾ ਹੁੰਦੀਆਂ, ਤੁਸੀਂ ਸਭ ਜਾਣਦੇ ਹੋ। ਜਿਵੇਂ ਪੰਜਾਬ ਦੀ ਗਾਜਰ ਦਾ ਰੰਗ ਹੋਰ ਹੋਏਗਾ, ਰਾਜਸਥਾਨ ਦੀ ਗਾਜਰ ਦਾ ਰੰਗ ਹੋਰ ਹੋਏਗਾ, ਉਹਦੇ ਸਾਈਜ਼ ਦਾ ਰੰਗ ਹੋਰ ਹੋਏਗਾ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਤੁਸੀਂ ਇਲਾਕੇ 'ਚ ਰਹਿੰਦੇ ਹੋ, ਉਸੇ ਹੀ ਇਲਾਕੇ ਦੀ ਗਾਜਰ ਖਾਣੀ ਪਸੰਦ ਕਰੋਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਫਾਇਦਾ ਕੀ ਹੋਏਗਾ? ਸਭ ਤੋਂ ਵਧੀਆ ਗੱਲ ਹੁੰਦੀ ਹੈ ਕਿ ਜਿਹੜੀ ਗਾਜਰ ਆ, ਇਹਦੇ ਵਿੱਚ vitamin A, fibre, carotene, iron ਅਤੇ ਹੋਰ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ, ਜਿਹੜੇ ਸਾਡੇ ਸਰੀਰ ਨੂੰ ਕੈਂਸਰ ਵਰਗੇ ਰੋਗਾਂ ਤੋਂ ਰੋਕਦੇ ਨੇ। ਵੇਖੋ, ਅੱਜ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਹੋ ਰਹੀ ਆ, ਉਹਦਾ ਕਾਰਨ ਕੀ ਹੈ ਕਿ ਅਸੀਂ ਕੁਦਰਤੀ ਗਾਜਰਾਂ ਖਾਣੀਆਂ ਛੱਡ ਦਿੱਤੀਆਂ ਨੇ। ਸਾਨੂੰ ਆਪਣੇ ਖੇਤਰ ਦੀਆਂ ਗਾਜਰਾਂ ਖਾਣ ਦੀ ਆਦਤ ਪਾਉਣੀ ਚਾਹੀਦੀ। ਲੋਕਾਂ ਦੀ ਅੱਖਾਂ ਦੀ ਰੋਸ਼ਨੀ ਘਟ ਰਹੀ ਆ ਤੇ ਉਹਦਾ ਕਾਰਨ ਵੀ ਇਹ ਹੈ ਕਿ ਲੋਕ ਗਾਜਰਾਂ ਬਹੁਤ ਘੱਟ ਖਾਂਦੇ ਨੇ ਜਾਂ ਉਹ ਇਹ ਸਮਝਦੇ ਗਾਜਰ ਖਾਣੀ ਕਿਹੜੀ ਕੋਈ ਵੱਡੀ ਗੱਲ ਆ। ਗਾਜਰਾਂ ਦੀ ਸਬਜ਼ੀ 'ਚ ਵਿਟਾਮਿਨ ਏ ਬਹੁਤ ਭਾਰੀ ਮਾਤਰਾ 'ਚ ਹੁੰਦਾ, ਜਿਹਦੇ ਨਾਲ ਅੱਖਾਂ ਦੀ ਜਿਹੜੀ ਚਮਕ ਦਮਕ ਉਹ ਬਹੁਤ ਬਰਕਰਾਰ ਰਹਿੰਦੀ। ਨਾਲ ਦੀ ਨਾਲ ਹੀ ਜਿਹੜੀ ਲੋਕ ਗਾਜਰਾਂ ਖਾਂਦੇ ਨੇ, ਉਹਨਾਂ ਦੇ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ ਉਹਨਾਂ ਦੇ ਵਿੱਚ, ਕਿਉਂਕਿ ਆਏ ਗਾਜਰ ਵਿੱਚ ਵੀ ਬਹੁਤ ਸਾਰਾ ਆਇਰਨ ਪਾਇਆ ਜਾਂਦਾ ਤੱਤ ਜਿਹੜਾ ਆ, ਜੋ ਸਾਡੇ ਸਿਹਤ ਲਈ ਬੜਾ ਜ਼ਰੂਰੀ ਆ। ਤੇ ਸਾਡੇ ਸਿਹਤ 'ਚ, ਬਾਡੀ ਦੇ ਵਿੱਚ ਖੂਨ ਜਦੋਂ ਪੂਰਾ ਰਵੇਗਾ ਤਾਂ ਅਸੀਂ ਕੁਦਰਤੀ ਗੱਲ ਸਿਹਤਮੰਦ ਰਵਾਂਗੇ। ਨਾਲ ਹੀ ਜਿਹੜੇ ਲੋਕ ਗਾਜਰਾਂ ਖਾਂਦੇ ਨੇ, ਉਹਨਾਂ ਨੂੰ ਸ਼ੂਗਰ ਦਾ ਰੋਗ ਘੱਟ ਲੱਗਣ ਦੀ ਸੰਭਾਵਨਾ ਬਣੀ ਰਹਿੰਦੀ ਆ, ਕਿਉਂਕਿ ਇਹ ਵੀ ਇਹ 'ਚ ਵੀ ਬਹੁਤ ਸਾਰੇ ਤੱਤ ਪਾਏ ਜਾਂਦੇ ਨੇ। ਇਹ ਸਾਡੀ ਸਕਿਨ ਨੂੰ ਗਾਜਰਾਂ ਜਿਹੜੀਆਂ ਨੇ ਬਹੁਤ ਹੀ ਨਰਮ ਜਿਹੀਆਂ ਬਣਾ ਕੇ ਰੱਖਦੀਆਂ। ਜਿਵੇਂ ਆਪਾਂ ਛੋਟੀ ਉਮਰ ਦੇ ਬੱਚੇ ਨੂੰ ਆਪਾਂ ਟੱਚ ਕਰਦੇ, ਆਪਾਂ ਨੂੰ ਪਤਾ ਲੱਗਦਾ ਉਹ ਕਿੰਨੀ ਪੋਲੀ ਜਿਹੀ ਸਕਿਨ ਆ, ਤੇ ਜੇ ਆਪਾਂ ਕਿਸੇ ਹੋਰ ਬੰਦੇ ਦੀ ਸਕਿਨ ਨੂੰ ਟੱਚ ਕਰਦੇ ਹਾਂ ਤਾਂ ਉਹ ਲੱਗਦਾ ਜਿਵੇਂ ਖਰੜਵੀਂ ਜਿਹੀ ਸਕਿਨ ਆ। ਜਿਹੜੇ ਲੋਕ ਗਾਜਰਾਂ ਖਾਂਦੇ ਨੇ, ਚਾਹੇ ਉਹ ਸਬਜ਼ੀ ਬਣਾ ਕੇ ਖਾਂਦੇ ਹੋਣ, ਚਾਹੇ ਉਹ ਕੁਝ ਵੀ ਬਣਾ ਕੇ ਖਾਂਦੇ ਹੋਣ, ਚਾਹੇ ਡਾਇਰੈਕਟਲੀ ਵੀ ਖਾਂਦੇ ਹੋਣ, ਤਾਂ ਉਹਨਾਂ ਨੂੰ ਇਹਦੇ ਬਹੁਤ ਜ਼ਿਆਦਾ ਫਾਇਦਾ ਹੋ ਰਹੇ ਨੇ। ਮੈਂ ਸਮਝਦਾ ਕਿ ਹਰੇਕ ਪਰਿਵਾਰਕ ਮੈਂਬਰਾਂ ਨੂੰ ਗਾਜਰਾਂ ਖਾਣੀਆਂ ਚਾਹੀਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਰੋਜ਼ ਹੀ ਖਾਈ ਜਾਣ। ਕਹਿਣ ਤੋਂ ਭਾਵ ਇਹ ਕਿ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਵੀ ਬਣਾ ਕੇ ਖਾ ਸਕਦੇ ਹੋ ਜਾਂ ਉਹਦੀ ਕੁਝ ਮਾਤਰਾ ਦੂਜੀ ਸਬਜ਼ੀ 'ਚ ਮਿਕਸ ਕਰਕੇ ਖਾਧੀ ਜਾ ਸਕਦੀ। ਪਰ ਜ਼ਰੂਰੀ ਇਹ ਆ, ਜਦੋਂ ਵੀ ਗਾਜਰਾਂ ਬਣਾਉਣੀਆਂ ਹੋਣ, ਕਦੇ ਵੀ ਐਲੂਮੀਨੀਅਮ ਦੇ ਬਰਤਨ 'ਚ ਨਹੀਂ ਬਣਾਉਣੀਆਂ ਚਾਹੀਦੀਆਂ। ਉਹ ਚੰਗੇ ਸਟੀਲ ਦੇ ਬਰਤਨ ਦੇ ਵਿੱਚ ਜਾਂ ਕੋਈ ਹੋਰ ਬਰਤਨ ਜਿਹੜਾ ਵਾ ਉਹਦੇ 'ਚ ਤਿਆਰ ਕਰਨੀ ਚਾਹੀਦੀ, ਐਲੂਮੀਨੀਅਮ ਨੂੰ ਛੱਡ ਕੇ। ਐਲੂਮੀਨੀਅਮ 'ਚ ਤਿਆਰ ਕੀਤੀ ਹੋਈ ਸਬਜ਼ੀ ਸਾਰੀ ਦੀ ਸਾਰੀ ਬੇਕਾਰ ਹੋ ਜਾਂਦੀ ਆ, ਉਹਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਨੇ। ਇਸ ਕਰਕੇ ਕਦੀ ਵੀ ਇਹ 'ਚ ਨਹੀਂ ਬਣਾ ਕੇ ਖਾਣੀ ਚਾਹੀਦੀ। ਨਾਲ ਦੀ ਨਾਲ ਕਿ ਗਾਜਰਾਂ ਨੂੰ ਬਹੁਤ ਜ਼ਿਆਦਾ ਰਿੰਨ੍ਹਣਾ ਵੀ ਨਹੀਂ ਚਾਹੀਦਾ ਕਿ ਉਹਦੀਆਂ ਸੀਟੀਆਂ ਮਰਵਾ ਮਰਵਾ ਕੇ ਹੀ ਉਹ 'ਚੋਂ ਸਾਰੇ ਤੱਤ ਮਾਰ ਦਿੱਤੇ ਜਾਣ। ਹਮੇਸ਼ਾ ਸਬਜ਼ੀ ਨੂੰ ਓਨਾ ਹੀ ਪਕਾਉਣਾ ਚਾਹੀਦਾ ਜਿੰਨੀ ਕੁ ਖਾਣ 'ਚ ਸਵਾਦ ਲੱਗਦੀ ਹੋਵੇ। ਜ਼ਿਆਦਾ ਪਕਾਈ ਸਬਜ਼ੀ ਤੋਂ ਵੀ ਤੱਤ ਜਿਹੜੇ ਨੇ ਮਰ ਜਾਂਦੇ ਨੇ।
ਤੇ ਜਿਹੜੇ ਤੇ ਨਾਲ ਦੀ ਨਾਲ ਖਾਸ ਕਰਕੇ ਇਹ ਖਿਆਲ ਰੱਖੋ ਕਿ ਆਪਣੇ ਖੇਤਰ ਦੇ ਰੰਗ ਦੀਆਂ ਗਾਜਰਾਂ ਹੀ ਖਾਵੋ। ਦੂਜੇ ਇਲਾਕੇ ਦੀਆਂ ਗਾਜਰਾਂ ਖਾਣੀਆਂ ਸਿਹਤ ਲਈ ਨਹੀਂ ਚੰਗੀਆਂ ਹੁੰਦੀਆਂ, ਕਿਉਂਕਿ ਕੁਦਰਤ ਨੇ ਜੋ ਮੌਸਮ ਬਣਾਏ ਨੇ, ਜੋ ਧਰਤੀ ਦੀ ਵੰਡ ਕੀਤੀ ਆ, ਉਹ ਕੁਝ ਸੋਚ ਕੇ ਕੀਤੀ ਆ। ਉੱਥੋਂ ਦੇ ਲੋਕਾਂ ਦਾ ਉੱਥੋਂ ਦੇ ਮੁਤਾਬਕ ਹੀ ਖਾਣਾ ਹੁੰਦਾ ਆ। ਸਾਨੂੰ ਦੂਜੇ ਇਲਾਕੇ ਦੇ ਖਾਣੇ ਨੂੰ ਆਪਣੀ ਆਦਤ ਦਾ ਸ਼ਿਕਾਰ ਨਹੀਂ ਕਰਨਾ ਚਾਹੀਦਾ। ਇੱਕ ਮਾੜੀ ਗੱਲ ਆ ਜੋ ਸਾਡੇ ਲਈ ਅਲੱਗ-ਅਲੱਗ ਬਿਮਾਰੀਆਂ ਨਾਲ ਸਾਨੂੰ ਪੀੜਤ ਕਰ ਰਹੀ ਆ। ਇਸੇ ਗੱਲ ਚੱਕਰ ਦੇ ਵਿੱਚ ਆਪਾਂ ਇਹ ਚੈਨਲ ਬਣਾਇਆ, ਜਿਹਦਾ ਨਾਮ principal Bachittar Singh Tarsikka ਰੱਖਿਆ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।